ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਬਿਨਾਂ ਖੋਏ ਤੋਂ ਖੋਏ ਵਰਗੇ ਗੁਲਾਬ ਜਾਮਣ ਦੀ ਰੈਸਪੀ ਲੈ ਕੇ ਆਏ ਹਾਂ ਜੀ। ਇਹਨੂੰ ਖਾਣ ਤੋਂ ਬਾਅਦ ਤੁਹਾਨੂੰ ਖੁਦ ਨੂੰ ਯਕੀਨ ਨਹੀਂ ਹੋਵੇਗਾ ਕਿ ਇਹਨੂੰ ਤੁਸੀਂ ਖੁਦ ਬਣਾਇਆ ਹੈ, ਘਰੇ ਤਿਆਰ ਕੀਤਾ ਹੈ ਅਤੇ ਤੁਸੀਂ ਇਹਨੂੰ ਬਿਨਾਂ ਖੋਏ ਤੋਂ ਬਣਾਇਆ ਹੈ। ਮੇਰਾ ਇਹ ਤਰੀਕਾ ਜਾਣਨ ਦੇ ਲਈ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਚਲੋ ਜੀ, ਗੁਲਾਬ ਜਾਮੁਨ ਬਣਾਉਣ ਦੀ ਰੈਸਪੀ ਕਰਦੇ ਹਾਂ ਸ਼ੁਰੂ। ਹਾਂਜੀ, ਇੱਥੇ ਆਪਾਂ ਮਿਲਕ ਪਾਊਡਰ ਦੇ ਗੁਲਾਬ ਜਾਮਣ ਬਣਾਉਣ ਦੇ ਲਈ ਇੱਕ ਪੈਨ ਲਿਆ ਏ। ਪੈਨ ਦੇ ਵਿੱਚ ਪਾਵਾਂਗੇ ਆਪਾਂ ਇੱਕ ਗਲਾਸ ਦੁੱਧ। ਦੁੱਧ ਆਪਾਂ ਗਰਮ ਨਹੀਂ ਲੈਣਾ, ਦੁੱਧ ਆਪਾਂ ਨੇ ਰੂਮ ਟੈਂਪਰੇਚਰ ਤੇ ਹੀ ਲਿਆ ਏ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੱਪ ਮਿਲਕ ਪਾਊਡਰ। ਤੁਸੀਂ ਕੋਈ ਵੀ ਕੱਪ ਜਾਂ ਕੌਲੀ ਸੈੱਟ ਕਰ ਲੈਣੀ ਹੈ ਘਰ ਦੇ ਵਿੱਚ, ਉਸ ਦੇ ਨਾਲ ਹੀ ਆਪਾਂ ਜੋ ਚੀਜ਼ਾਂ ਹੈ ਉਹਦੇ ਨਾਲ ਹੀ ਆਪਾਂ ਨਾਪਾਂਗੇ ਜੀ। ਹੁਣ ਆਪਾਂ ਇੱਥੇ ਇੱਕ ਕੌਲੀ ਜਿਹੜੀ ਆ ਮਿਲਕ ਪਾਊਡਰ ਦੀ ਲਈ ਆ। ਮਿਲਕ ਪਾਊਡਰ ਦੁੱਧ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ ਤਾਂ ਜੋ ਵਿੱਚ ਕੋਈ ਗੱਠ ਨਾ ਬਣ ਜਾਵੇ। ਚੰਗੀ ਤਰ੍ਹਾਂ ਮਿਲਾ ਲੈਣਾ ਹੈ ਜੀ। ਦੁੱਧ ਦੇਖੋ ਜੀ, ਆਪਾਂ ਨੇ ਦੁੱਧ ਦੇ ਵਿੱਚ ਆਪਾਂ ਨੇ ਮਿਲਕ ਪਾਊਡਰ ਚੰਗੀ ਤਰ੍ਹਾਂ ਘੋਲ ਲਿਆ ਏ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਸੂਜੀ, ਇੱਕ ਚਮਚ ਪਾਵਾਂਗੇ ਜੀ ਆਪਾਂ ਦੇਸੀ ਘਿਓ। ਇਹਨਾਂ ਨੂੰ ਪਾ ਕੇ ਵੀ ਚੰਗੀ ਤਰ੍ਹਾਂ ਮਿਲਾ ਲਵਾਂਗੇ। ਹਜੇ ਆਪਾਂ ਇਹਨੂੰ ਗੈਸ ਉੱਤੇ ਨਹੀਂ ਰੱਖਿਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾਉਣ ਤੋਂ ਬਾਅਦ ਹੁਣ ਆਪਾਂ ਨੇ ਪੈਨ ਰੱਖ ਲਿਆ ਜੀ ਗੈਸ ਉੱਤੇ। ਆਪਾਂ ਇਹਦਾ ਇੰਸਟੈਂਟ ਖੋਆ ਬਣਾ ਕੇ ਤਿਆਰ ਕਰਾਂਗੇ। ਆਪਾਂ ਨੇ ਸੇਕ ਜਿਹੜਾ ਵੱਧ ਰੱਖਿਆ ਹੋਇਆ ਹੈ ਤੇ ਆਪਾਂ ਨੇ ਕੜਛੀ ਇਹਦੇ ਵਿੱਚ ਚਲਾਉਂਦੇ ਰਹਿਣਾ ਹੈ ਤਾਂ ਜੋ ਇਹ ਨੀਚੇ ਨਾ ਲੱਗ ਜਾਵੇ। ਜਿਵੇਂ ਜਿਵੇਂ ਇਹਨੂੰ ਆਪਾਂ ਪਕਾਵਾਂਗੇ ਉਵੇਂ ਉਵੇਂ ਇਹਨੇ ਗਾੜਾ ਹੁੰਦਾ ਜਾਣਾ ਹੈ। ਪੰਜ ਦਸ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਇੰਸਟੈਂਟ ਖੋਆ ਜਿਹੜਾ ਇਹਦਾ ਬਣ ਕੇ ਤਿਆਰ ਹੋ ਜਾਊਗਾ ਜੀ। ਤੁਸੀਂ ਦੇਖ ਸਕਦੇ ਹੋ ਜੀ, ਪਹਿਲਾਂ ਨਾਲੋਂ ਥੋੜ੍ਹਾ ਥੋੜ੍ਹਾ ਗਾੜਾ ਹੋਣ ਲੱਗ ਗਿਆ ਹੈ। ਇੱਥੇ ਤੁਸੀਂ ਇੱਕ ਖਾਸ ਗੱਲ ਦਾ ਖਾਸ ਧਿਆਨ ਰੱਖਣਾ ਹੈ, ਜਿਹੜੀ ਕੜਾਹੀ ਤੇ ਪੈਨ ਕੁਛ ਵੀ ਤੁਸੀਂ ਲੈਣਾ ਹੈ ਉਹ ਮੋਟੇ ਤਲੇ ਦਾ ਹੀ ਲਿਓ। ਦੇਖੋ, ਜਦੋਂ ਇਹ ਥੋੜ੍ਹਾ ਥੋੜ੍ਹਾ ਗਾੜਾ ਹੋਣ ਲੱਗ ਗਿਆ ਉਦੋਂ ਆਪਾਂ ਸੇਕ ਜਿਹੜਾ ਮੀਡੀਅਮ ਕਰ ਲਿਆ ਹੈ। ਹੁਣ ਮੀਡੀਅਮ ਸੇਕ ਦੇ ਉੱਤੇ ਆਪਾਂ ਨੇ ਇਹਨੂੰ ਚਲਾਉਂਦੇ ਰਹਿਣਾ ਹੈ।
ਆ ਤੁਸੀਂ ਦੇਖ ਸਕਦੇ ਹੋ ਜੀ, ਖੋਆ ਆਪਣਾ ਬਣਨ ਲੱਗ ਗਿਆ ਏ ਮਿਲਕ ਪਾਊਡਰ ਦਾ। ਬਸ ਆਪਾਂ ਇਹਨੂੰ ਥੋੜਾ ਜਿਹਾ ਹੋਰ ਗਾੜਾ ਕਰਾਂਗੇ। ਬਿਲਕੁਲ ਜਿਹੜੀ ਖੁਸ਼ਬੂ ਹੈ ਇੰਝ ਆ ਰਹੀ ਹੈ ਜਿਵੇਂ ਆਪਾਂ ਖੋਆ ਨਹੀਂ ਬਣਾਉਂਦੇ ਹੁੰਦੇ ਦੁੱਧ ਦਾ, ਉਦਾਂ ਦੀ ਉਹ ਖੁਸ਼ਬੂ ਆ ਰਹੀ ਹੈ ਇਹਦੇ ਵਿੱਚੋਂ। ਲਓ ਜੀ, ਖੋਆ ਬਿਲਕੁਲ ਬਣ ਕੇ ਤਿਆਰ ਹੈ। ਹੁਣ ਇੱਥੇ ਆਪਾਂ ਗੈਸ ਕਰ ਦੇਵਾਂਗੇ ਜੀ ਬੰਦ। ਆਪਾਂ ਦੋ ਕੁ ਮਿੰਟ ਚਲਾਵਾਂਗੇ ਇਹਨੂੰ, ਕਿਉਂਕਿ ਤਲਾ ਜਿਹੜਾ ਆ ਗਰਮ ਹੁੰਦਾ ਹੈ ਕੜਾਹੀ ਦਾ, ਥੱਲੇ ਨਾ ਲੱਗ ਜਾਵੇ। ਦੋ ਕੁ ਮਿੰਟ ਚਲਾਉਣ ਤੋਂ ਬਾਅਦ ਆਪ ਨਾਲੇ ਤਾਂ ਆਪਾਂ ਇਦਾਂ ਕਰਕੇ ਇਹਨੂੰ ਮੈਸ਼ ਜਿਹਾ ਵੀ ਕਰ ਲਵਾਂਗੇ, ਨਾਲੇ ਥੋੜਾ ਜਿਹਾ ਠੰਡਾ ਵੀ ਹੋ ਜਾਊਗਾ। ਠੰਡਾ ਹੋਣ ਤੋਂ ਬਾਅਦ ਤੁਹਾਨੂੰ ਮਿਲਦੇ ਆ। ਆਪਾਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਜਿੰਨੇ ਨੂੰ ਖੋਇਆ ਆਪਣਾ ਠੰਡਾ ਹੁੰਦਾ ਹੈ, ਓਨੇ ਨੂੰ ਆਪਾਂ ਚਾਸ਼ਨੀ ਤਿਆਰ ਕਰ ਲੈਂਦੇ ਆ ਜੀ। ਚਾਸ਼ਨੀ ਤਿਆਰ ਕਰਨ ਦੇ ਲਈ ਸੇਮ ਕੌਲੀ ਲਵਾਂਗੇ ਆਪਾਂ, ਜਿਹਦੇ 'ਚ ਆਪਾਂ ਮਿਲਕ ਪਾਊਡਰ ਨਾਪਿਆ ਸੀ, ਉਹ ਵਾਲੀ ਆਪਾਂ ਡੇਢ ਕੌਲੀ ਜਿਹੜੀ ਹੈ ਖੰਡ ਦੀ ਲਵਾਂਗੇ। ਇੱਕ ਕੌਲੀ ਮਿਲਕ ਪਾਊਡਰ, ਡੇਢ ਕੌਲੀ ਖੰਡ। ਹੁਣ ਇਹਦੇ ਵਿੱਚ ਆਪਾਂ ਡੇਢ ਕੌਲੀਆਂ ਹੀ ਪਾਣੀ ਦੀਆਂ ਪਾ ਦੇਵਾਂਗੇ। ਇਲਾਇਚੀ ਪਾਊਡਰ ਆਪਣੇ ਕੋਲ ਹੈ ਨਹੀਂ ਸੀ ਇਸ ਟਾਈਮ, ਆਪਾਂ ਦੋ ਇਲਾਇਚੀਆਂ ਪਾ ਦੇਵਾਂਗੇ ਇਹਦੇ ਵਿੱਚ ਖੋਲ ਕੇ। ਇੱਥੇ ਆਪਾਂ ਗੈਸ ਚਲਾ ਦਿੱਤਾ ਹੈ ਜੀ। ਇੱਥੇ ਨਾ ਆਪਾਂ ਨੇ ਚਾਸ਼ਨੀ ਜਿਹੜੀ ਹੈ ਕੋਈ ਇੱਕ ਤਾਰ ਜਾਂ ਦੋ ਤਾਰ ਦੀ ਨਹੀਂ ਬਣਾਉਣੀ, ਚਾਸ਼ਣੀ ਆਪਾਂ ਨੇ ਚਿਪਚਿਪੀ ਜਿਹੀ ਬਣਾ ਕੇ ਤਿਆਰ ਕਰਨੀ ਹੈ, ਜਿੱਦਾਂ ਰਿਫਾਈਨਡ ਆਇਲ ਹੁੰਦਾ ਹੈ ਜੀ। ਪਹਿਲਾਂ ਚੀਨੀ ਘੁਲ ਜਾਣ ਦਿਓ, ਉਸ ਤੋਂ ਬਾਅਦ ਆਪਾਂ ਦੋ ਚਾਰ ਮਿੰਟ ਇਹਨੂੰ ਦੋ ਚਾਰ ਉਬਾਲ ਜੇ ਦਵਾ ਦਾਂਗੇ, ਉਸ ਤੋਂ ਬਾਅਦ ਜਿਹੜੀ ਚਾਸ਼ਣੀ ਆ ਆਪਣੀ ਤਿਆਰ ਹੋ ਜੂਗੀ। ਜਿਹੜਾ ਆਪਾਂ ਖੋਆ ਤਿਆਰ ਕੀਤਾ ਸੀ ਉਹਨੂੰ ਮੈਂ ਇੱਕ ਪਲੇਟ ਵਿੱਚ ਕੱਢ ਲਿਆ ਹੈ। ਇਹਨੂੰ ਮੈਂ ਹੁਣ ਠੰਡਾ ਕਰਾਂਗੀ। ਦੇਖੋ ਜੀ, ਚੀਨੀ ਘੁਲ ਗਈ ਹੈ। ਹੁਣ ਆਪਾਂ ਥੋੜੀ ਜਿਹੀ ਦੋ ਚਾਰ ਮਿੰਟਾਂ ਨੂੰ ਉਬਾਲ ਦਵਾ ਲਾਂਗੇ, ਇਦਾਂ ਹੀ ਚਿਪਚਿਪੀ ਜਿਹੀ ਚਾਸ਼ਣੀ ਬਣਾ ਕੇ ਤਿਆਰ ਕਰ ਲਵਾਂਗੇ। ਇੱਧਰ ਖੋਆ ਠੰਡਾ ਹੋ ਗਿਆ ਏ। ਹੁਣ ਇਹਦੇ ਵਿੱਚ ਆਪਾਂ ਵਾਈਂਡਿੰਗ ਦੇ ਲਈ ਕੋਰਨ ਸਟਾਰਚ ਪਾ ਲਾਂਗੇ। ਮੇਰੇ ਕੋਲ ਪਿਆ ਸੀ, ਮੈਂ ਤਾਂ ਕਰਕੇ ਕੋਰਨ ਸਟਾਰਚ ਦੀ ਵਰਤੋਂ ਕੀਤੀ ਆ। ਅਗਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਇਹਦੇ ਵਿੱਚ ਚਾਰ ਚਮਚ ਮੈਦੇ ਦੇ ਵੀ ਲੈ ਸਕਦੇ ਹੋ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਚਮਚ ਦਾ ਚੌਥੇ ਤੋਂ ਵੀ ਘੱਟ ਹਿੱਸਾ ਪਾਵਾਂਗੇ ਆਪਾਂ ਮਿੱਠਾ ਸੋ ਬੇਕਿੰਗ ਸੋਡਾ। ਤੁਸੀਂ ਬੇਕਿੰਗ ਪਾਊਡਰ ਦੀ ਵਰਤੋਂ ਵੀ ਕਰ ਸਕਦੇ ਹੋ। ਬੇ ਬੇਕਿੰਗ ਸੋਡੇ ਦੇ ਉੱਪਰ ਆਪਾਂ ਦੋ ਕੁ ਬੂੰਦਾਂ ਜਿਹੜੀਆਂ ਪਾਣੀ ਦੀਆਂ ਪਾਵਾਂਗੇ, ਤਾਂ ਜੋ ਜਿਹੜਾ ਬੇਕਿੰਗ ਪਾਊਡਰ ਹੈ, ਸੋਡਾ ਹੈ, ਉਹ ਐਕਟੀਵੇਟ ਹੋ ਸਕੇ। ਐਕਟੀਵੇਟ ਹੋਣ ਦੇ ਲਈ ਆਪਾਂ ਇਹਦੇ ਤੇ ਥੋੜਾ ਜਿਹਾ ਪਾਣੀ ਪਾ ਲਿਆ ਹੈ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਲਵਾਂਗੇ ਜੀ, ਚੰਗੀ ਤਰ੍ਹਾਂ ਮਿਲਾ ਲਵਾਂਗੇ ਇਹਨਾਂ ਸਾਰੀਆਂ ਚੀਜ਼ਾਂ ਨੂੰ। ਇੱਧਰ ਚਾਸ਼ਣੀ ਨੂੰ ਆਪਾਂ ਨੇ ਦੋ ਚਾਰ ਕੁ ਮਿੰਟ ਪਕਾ ਲਿਆ ਹੈ। ਦੇਖੋ, ਤੁਸੀਂ ਦੇਖ ਸਕਦੇ ਹੋ ਚਾਸ਼ਣੀ ਬਿਲਕੁਲ ਚਿਪਚਿਪ ਜਿਹੀ ਰਿਫਾਈਨਡ ਆਇਲ ਵਾਂਗੂ ਬਣ ਕੇ ਤਿਆਰ ਹੋ ਗਈ ਹੈ। ਇੱਥੇ ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਇੱਧਰ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਉਸ ਤੋਂ ਬਾਅਦ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ ਹੈ, ਤਾਂ ਜੋ ਵਿੱਚ ਕੋਈ ਜਿਹੜੀ ਹੈ ਗੱਠ ਵਗੈਰਾ ਨਾ ਰਵੇ।
ਦੇਖੋ, ਤੁਸੀਂ ਮੈਦਾ ਆਹ ਆਪਣਾ ਕੋਰਨ ਸਟਾਰਚ ਜਾਂ ਮੈਦਾ ਪਾਏ ਤੋਂ ਬਿਨਾਂ ਵੀ ਬਣਾ ਸਕਦੇ ਹੋ, ਪਰ ਉਹ ਫਟ ਜਾਂਦੇ ਆ, ਸੋ ਥੋੜਾ ਜਿਹਾ ਬਾਈਂਡਿੰਗ ਦੇ ਲਈ ਪਾਉਣਾ ਜ਼ਰੂਰੀ ਆ। ਹੁਣ ਆਪਾਂ ਇਹਦੇ ਗੁਲਾਬ ਜਾਮਣ ਜਿਹੜੇ ਆ ਬਣਾ ਲਵਾਂਗੇ। ਆਪਾਂ ਛੋਟੇ ਛੋਟੀਆਂ ਇਦਾਂ ਪੇੜੇ 'ਚ ਤੋੜ ਲਵਾਂਗੇ। ਆਪਾਂ ਬਹੁਤੇ ਵੱਡੇ ਨਹੀਂ ਬਣਾਉਣੇ ਹੈਗੇ। ਇਹਨਾਂ ਨੇ ਨਾ ਆਪਾਂ ਬੇਕਿੰਗ ਸੋਡਾ ਪਾਇਆ ਹੋਇਆ, ਉਹਦੇ ਕਰਕੇ ਇਹਨਾਂ ਨੇ ਥੋੜਾ ਜਿਹਾ ਫੁੱਲਣਾ ਵੀ ਆ। ਇਦਾਂ ਆਪਾਂ ਨੇ ਗੋਲ ਬਣਾ ਲੈਣੇ। ਪਹਿਲਾਂ ਤੁਸੀਂ ਇੱਕ ਬਣਾ ਕੇ ਦੇਖ ਲਿਓ, ਕੋਈ ਕਰੈਕ ਵਗੈਰਾ ਤਾਂ ਨਹੀਂ ਹੁੰਦਾ, ਕਿਉਂਕਿ ਅਗਰ ਕਰੈਕ ਵਗੈਰਾ ਆਇਆ ਤਾਂ ਚੰਗੀ ਤਰ੍ਹਾਂ ਫਰਾਈ ਨਹੀਂ ਹੋਣਗੇ, ਵਧੀਆ ਨਹੀਂ ਬਣਨਗੇ। ਸੋ ਇਦਾਂ ਤੁਸੀਂ ਨੇ ਬਣਾ ਕੇ ਦੇਖ ਲੈਣਾ ਹੈ ਜੀ। ਲਓ, ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਨਾ ਮੈਂ ਸਾਰੇ ਗੁਲਾਬ ਜਾਮਣ ਜਿਹੜੇ ਤਿਆਰ ਕਰ ਲਵਾਂਗੀ। ਇਧਰ ਆਪਾਂ ਕੜਾਹੀ ਰੱਖ ਲਈ ਹੈ ਜੀ, ਤੇਲ ਗਰਮ, ਘਿਓ ਗਰਮ ਹੋਣ ਲਈ ਰੱਖ ਦਿੱਤਾ ਆਪਾਂ ਨੇ। ਇਧਰ ਆਪਾਂ ਨੇ ਗੁਲਾਬ ਜਾਮਣਾ ਵੀ ਬਣਾ ਲਈਆਂ। ਇੱਕ ਕੱਪ, ਇੱਕ ਕੌਲੀ ਮਿਲਕ ਪਾਊਡਰ ਤੋਂ ਦੇਖੋ ਵੀਹ ਗੁਲਾਬ ਜਾਮਣਾ ਜਿਹੜੀਆਂ ਬਣ ਕੇ ਤਿਆਰ ਹੋਈਆਂ ਨੇ। ਘਿਓ ਗਰਮ ਹੋ ਗਿਆ ਹੈ। ਆਪਾਂ ਇਹਦੇ ਵਿੱਚ ਪਹਿਲਾਂ ਇੱਕ ਗੁਲਾਬ ਜਾਮਣ ਜਿਹੜੀ ਪਾ ਕੇ ਦੇਖਾਂਗੇ, ਨਾਲੇ ਤਾਂ ਪਤਾ ਲੱਗ ਜੂਗਾ ਵੀ ਇਹ ਫਟਦੀ ਤਾਂ ਨਹੀਂ ਹੈਗੀ, ਨਾਲੇ ਆਪਾਂ ਦੇਖਦੇ ਹਾਂ ਵੀ ਟੈਂਪਰੇਚਰ ਜਿਹੜਾ ਘਿਓ ਦਾ ਬਿਲਕੁਲ ਸਹੀ ਹੈ ਕਿ ਨਹੀਂ। ਤੁਸੀਂ ਦੇਖ ਸਕਦੇ ਹੋ ਟੈਂਪਰੇਚਰ ਟੈਂਪਰੇਚਰ ਜਿਹੜਾ ਘਿਓ ਦਾ ਬਿਲਕੁਲ ਸਹੀ ਆ। ਦੇਖੋ, ਗੁਲਾਬ ਜਾਮਣ ਨਾ ਤਾਂ ਫਟੀ ਆ, ਨਾ ਹੀ ਜ਼ਿਆਦਾ ਜਲੀ ਆ ਇੱਕਦਮ। ਸੋ ਆਪਾਂ ਨੂੰ ਜਿਹੜਾ ਘਿਓ ਦਾ ਟੈਂਪਰੇਚਰ ਇਸ ਤਰ੍ਹਾਂ ਦਾ ਹੀ ਚਾਹੀਦਾ, ਕਿਉਂਕਿ ਘੱਟ ਘੱਟ ਗਰਮ ਹੋਊਗਾ ਜੇ ਇਹ, ਉਹਦੇ ਵਿੱਚ ਗੁਲਾਬ ਜਾਮਣ ਜਿਹੜੇ ਵਧੀਆ ਤਰੀਕੇ ਦੇ ਨਾਲ ਪੱਕਣਗੇ। ਹੁਣ ਆਪਾਂ ਆਹ ਵਾਲੀ ਗੁਲਾਬ ਜਾਮਣ ਕੱਢ ਲਵਾਂਗੇ ਤੇ ਬਾਕੀ ਦੀਆਂ ਪਾ ਕੇ ਵੀ ਇਸ ਤਰ੍ਹਾਂ ਫਰਾਈ ਕਰ ਲਵਾਂਗੇ। ਸੇਕ ਆਪਾਂ ਘੱਟ ਕਰ ਲਿਆ ਹੈ ਜੀ, ਘੱਟ ਸੇਕ ਤੇ ਹੀ ਰੱਖਣਾ ਹਜੇ ਆਪਾਂ ਨੇ। ਆਪਾਂ ਗੁਲਾਬ ਜਾਮਣ ਪਾ ਦੇਵਾਂਗੇ। ਦੇਖੋ, ਸਾਈਜ਼ ਗੁਲਾਬ ਜਾਮਣ ਦਾ ਨਾ ਤੁਸੀਂ ਪਹਿਲਾਂ ਹੀ ਛੋਟਾ ਰੱਖ ਲਿਓ, ਮਿੱਠਾ ਸੋਡਾ ਪਾਉਣ ਦੇ ਕਾਰਨ ਇਹ ਫੁੱਲ ਜਾਂਦੀਆਂ ਨੇ। ਸਾਈਜ਼ ਇਹਨਾਂ ਦਾ ਆਪ ਹੀ ਡਬਲ ਹੋ ਜਾਣਾ ਹੈ। ਆਪਾਂ ਕੜਾਹੀ ਨੂੰ ਇਦਾਂ ਹਿਲਾ ਲੈਣਾ ਹੈ ਜੀ। ਇਹਨਾਂ ਨੂੰ ਨਾ ਆਪਾਂ ਨੇ ਪੌਣੇ ਨਾਲ ਇਦਾਂ ਫੜ ਕੇ ਕੜਾਹੀ ਨੂੰ ਹਿਲਾ ਦੇਣਾ ਹੈ, ਮਤਲਬ ਕਿ ਹਜੇ ਵਿੱਚ ਆਪਾਂ ਨੇ ਇਹਦੇ ਝਰਨੀ ਨਹੀਂ ਫੇਰਨੀ ਹੈਗੀ। ਥੋੜੀ ਜਿਹੀ ਦੇ ਥੋੜੀ ਜਿਹੀ ਦੇਰ ਦੇ ਬਾਅਦ ਨਾ ਆਪਾਂ ਨੇ ਚਮਚ ਦੇ ਨਾਲ ਇਦਾਂ ਇਹਨਾਂ ਨੂੰ ਅਲਟ ਪਲਟ ਕਰ ਦੇਣਾ ਹੈ ਜੀ। ਘੱਟ ਸੇਕ ਦੇ ਉੱਤੇ ਹੀ ਫਰਾਈ ਕਰਿਓ ਤਾਂ ਜੋ ਅੰਦਰ ਤੱਕ ਪੱਕ ਜਾਣ। ਪਤਾ ਕੀ ਹੈ, ਅਗਰ ਆਪਾਂ ਤੇਜ਼ ਸੇਕ ਦੇ ਉੱਤੇ ਫਰਾਈ ਕਰ ਲਏ ਤਾਂ ਇਹਨਾਂ ਨੇ ਉੱਪਰੋਂ ਸੜ ਜਾਣਾ ਤੇ ਵਿੱਚੋਂ ਕੱਚੇ ਰਹਿ ਜਾਣਾ ਹੈ ਜੀ। ਤੁਸੀਂ ਇਹਨਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਪਹਿਲਾਂ ਨਾਲੋਂ ਡਬਲ ਹੋ ਚੁੱਕਿਆ ਹੈ। ਦੇਖੋ, ਬਸ ਤੁਸੀਂ ਇਦਾਂ ਹੀ ਹੁਣ ਇਹਨੂੰ ਅਲਟ ਪਲਟ ਜਿਹਾ ਕਰਦੇ ਹੋਏ ਚੰਗੀ ਤਰ੍ਹਾਂ ਸੇਕ ਲਿਓ ਜੀ। ਕਲਰ ਤੁਸੀਂ ਦੇਖ ਸਕਦੇ ਹੋ ਹੁਣ ਇਹਨਾਂ ਦਾ ਕਿੰਨਾ ਵਧੀਆ ਆ ਰਿਹਾ ਹੈ। ਜਿਵੇਂ ਜਿਵੇਂ ਇਹ ਫਰਾਈ ਹੋ ਰਹੇ ਨੇ, ਤਿਵੇਂ ਤਿਵੇਂ ਇਹਨਾਂ ਦਾ ਕਲਰ ਜਿਹੜਾ ਵਧੀਆ ਆ ਰਿਹਾ ਹੈ। ਦੇਖੋ, ਇਹਨਾਂ ਨੂੰ ਨਾ ਖਾਣ ਤੋਂ ਬਾਅਦ ਕੋਈ ਨਹੀਂ ਕਹਿ ਸਕਦਾ ਹੈਗਾ ਵੀ ਇਹਨਾਂ ਨੂੰ ਤੁਸੀਂ ਘਰੇ ਬਣਾਇਆ ਏ ਔਰ ਤੁਸੀਂ ਮਿਲਕ ਪਾਊਡਰ ਤੋਂ ਬਣਾਇਆ ਹੈ। ਬਿਲਕੁਲ ਖੋਏ ਦੇ ਗੁਲਾਬ ਜਾਮਣ ਇਹ ਬਣ ਲੱਗਣਗੀਆਂ। ਖਾਣ ਤੋਂ ਬਾਅਦ ਵੀ ਖੋਏ ਦੀ ਗੁਲਾਬ ਜਾਮਣ ਖਾਂਦੇ ਹੋਈਏ ਆਪਾਂ ਔਰ ਕੋਈ ਇੰਜ ਨਹੀਂ ਕਹੂਗਾ ਘਰੇ ਬਣਾਇਆ ਹੈ, ਐਵੇਂ ਲੱਗੂਗਾ ਜਿੱਦਾਂ ਆਪਾਂ ਬਾਜ਼ਾਰੋਂ ਲੈ ਕੇ ਆਏ ਹੁੰਦੇ ਆ। ਬਿਲਕੁਲ ਸੌਫਟ, ਸਪੰਜੀ, ਰਸੀਲੀ ਗੁਲਾਬ ਜਾਮਣ ਬਣ ਕੇ ਤਿਆਰ ਹੋਊਗੀ। ਦੇਖੋ, ਅਗਰ ਤੁਸੀਂ ਲਾਈਟ ਕਲਰ ਦੇ ਰੱਖਣੇ ਆ ਤਾਂ ਤੁਸੀਂ ਇਹਨਾਂ ਨੂੰ ਕੱਢ ਸਕਦੇ ਹੋ। ਆਪਾਂ ਥੋੜੇ ਜਿਹੇ ਹੋਰ ਡਾਰਕ ਕਰਾਂਗੇ। ਡਾਰਕ ਡਾਰਕ ਜਿਹੀ ਗੁਲਾਬ ਜਾਮਣ ਜਿਹੜੀ ਵਧੀਆ ਲੱਗਦੀ ਆ। ਦੇਖੋ, ਜਦੋਂ ਇਸ ਸਟੇਜ ਤੇ ਆ ਗਏ ਗੁਲਾਬ ਜਾਮਣ, ਉਦੋਂ ਆਪਾਂ ਸੇਕ ਜਿਹੜਾ ਇੱਕ ਮਿੰਟ ਲਈ ਵੱਧ ਕਰ ਲਾਂਗੇ। ਇੱਕ ਮਿੰਟ ਤੇ ਆਪਾਂ ਨੇ ਇਹਨਾਂ ਨੂੰ ਵੱਧ ਸੇਕ ਦੇ ਉੱਤੇ ਪਕਾ ਲੈਣਾ ਹੈ ਕਲਰ ਡਾਰਕ ਕਰਨ ਦੇ ਲਈ, ਕਿਉਂਕਿ ਹੁਣ ਇਹ ਚੰਗੀ ਤਰ੍ਹਾਂ ਪੱਕ ਚੁੱਕੇ ਆ। ਅਸੀਂ ਥੋੜਾ ਜਿਹਾ ਹੋਰ ਡਾਰਕ ਕਰਨਾ, ਇਸ ਕਰਕੇ ਇਹਨਾਂ ਨੂੰ ਪਕਾਉਣ ਲੱਗੇ ਆ। ਅਗਰ ਤੁਸੀਂ ਵੀ ਇਸ ਤਰ੍ਹਾਂ ਗੁਲਾਬ ਜਾਮਣ ਬਣਾਉਣੇ ਆ ਤਾਂ ਤੁਸੀਂ ਸੇਮ ਸਟੈਪ ਜਿਹੜਾ ਹੈ ਫੋਲੋ ਕਰਿਓ। ਦੇਖੋ, ਬਿਲਕੁਲ ਵੀ ਨਹੀਂ ਇਹ ਤੇਲ ਵਿੱਚ ਪਾਉਣ ਤੋਂ ਬਾਅਦ ਫਟੇ ਹੈਗੇ ਗੁਲਾਬ ਜਾਮਣ, ਸਹੀ ਐਨ ਗੋਲ ਬਣ ਕੇ ਤਿਆਰ ਹੋਏ ਆ। ਹੁਣ ਇੱਕ ਮਿੰਟ ਹੋ ਗਿਆ ਏ, ਆਪਾਂ ਗੈਸ ਕਰ ਦੇਵਾਂਗੇ ਬੰਦ। ਹੁਣ ਇਹਨਾਂ ਨੂੰ ਆਪਾਂ ਕੱਢ ਲਵਾਂਗੇ ਜੀ ਇੱਕ ਪਲੇਟ ਦੇ ਵਿੱਚ। ਕੜਾਹੀ ਵਿੱਚੋਂ ਆਪਾਂ ਨੇ ਗੁਲਾਬ ਜਾਮਣ ਕੱਢ ਲਏ ਆ। ਹੁਣ ਇਹਨਾਂ ਨੂੰ ਨਾ ਆਪਾਂ ਇੱਕ ਮਿੰਟ ਬਾਅਦ ਚਾਸ਼ਣੀ ਵਿੱਚ ਪਾਵਾਂਗੇ। ਇੱਥੇ ਨਾ ਆਪਾਂ ਚਾਸ਼ਣੀ ਨੂੰ ਥੋੜੀ ਜਿਹੀ ਕੋਸੀ ਕਰਾਂਗੇ, ਜ਼ਿਆਦਾ ਗਰਮ ਨਹੀਂ ਕਰਨੀ, ਬਸ ਹਲਕੀ ਜਿਹੀ ਕੋਸੀ ਕਰਨੀ ਆ। ਚਾਸ਼ਣੀ ਕੋਸੀ ਹੋ ਗਈ ਆ, ਆਪਾਂ ਗੈਸ ਬੰਦ ਕਰ ਦੇਵਾਂਗੇ। ਗੁਲਾਬ ਜਾਮਣ ਪਾ ਦੇਵਾਂਗੇ ਆਪਾਂ ਚਾਸ਼ਣੀ ਦੇ ਵਿੱਚ। ਮੈਂ ਰਾਤ ਨੂੰ ਬਣਾ ਰਹੀ ਹਾਂ, ਹੋ ਸਕਦਾ ਤੁਹਾਨੂੰ ਕੈਮਰੇ ਵਿੱਚ ਜਿਹੜਾ ਇਹਨਾਂ ਦਾ ਕਲਰ ਵਧੀਆ ਨਾ ਲੱਗਦਾ ਹੋਵੇ, ਪਰ ਦੇਖਣ ਵਿੱਚ ਇਹ ਸਾਨੂੰ ਤਾਂ ਬਹੁਤ ਵਧੀਆ ਲੱਗ ਰਹੇ ਆ। ਤੇ ਇਹਨਾਂ ਨੂੰ ਨਾ ਆਪਾਂ ਇਦਾਂ ਹਿਲਾ ਦੇਵਾਂਗੇ। ਹੁਣ ਆਪਾਂ ਇਹਨਾਂ ਨੂੰ ਢੱਕ ਕੇ ਰੱਖਾਂਗੇ ਅੱਧੇ ਕੁ ਘੰਟੇ ਦੇ ਲਈ। ਦੇਖੋ, ਅਗਰ ਤੁਹਾਡੇ ਕੋਲ ਘੱਟ ਟਾਈਮ ਆ ਤਾਂ ਤੁਸੀਂ ਇਹਨਾਂ ਨੂੰ ਇੱਥੇ ਥੋੜੀ ਜਿਹੀ ਦੇਰ ਸੇਕ ਪੰਜ ਮਿੰਟ ਹੋਰ ਲਵਾ ਸਕਦੇ ਹੋ। ਉਸ ਤੋਂ ਬਾਅਦ ਦਸ ਮਿੰਟ ਬਾਅਦ ਇਹਨਾਂ ਨੂੰ ਕੱਢ ਕੇ ਖਾ ਸਕਦੇ ਹੋ। ਪਰ ਆਪਾਂ ਨੇ ਕੋਸੀ ਜਿਹੀ ਚਾਸ਼ਣੀ ਵਿੱਚ ਪਾ ਦਿੱਤਾ ਇਹਨਾਂ ਨੂੰ, ਆਪਾਂ ਅੱਧੇ ਪੌਣੇ ਘੰਟੇ ਬਾਅਦ ਦੇਖਾਂਗੇ। ਪਰ ਹਾਂ, ਇੱਕ ਵਾਰ ਵਿੱਚ ਨੂੰ ਆਪਾਂ ਨੇ ਇਹਨਾਂ ਨੂੰ ਇਦਾਂ ਰਲਾ ਦੇਣਾ, ਇਹਨਾਂ ਦਾ ਪਾਸਾ ਜਿਹਾ ਜਿਹੜਾ ਪਲਟ ਦੇਣਾ ਹੈ ਜੀ। ਹੁਣ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਾਂਗੇ। ਦੇਖੋ ਜੀ, ਪੂਰੇ ਤੀਹ ਮਿੰਟ ਹੋ ਗਏ ਆ। ਚਾਸ਼ਣੀ ਜਿਹੜੀ ਹੈ ਗੁਲਾਬ ਜਾਮਣਾਂ ਨੇ ਚੰਗੀ ਤਰ੍ਹਾਂ ਸੋਖ ਲਈ ਆ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਇੱਕ ਡੋਂਗੇ ਦੇ ਵਿੱਚ। ਬਹੁਤ ਵਧੀਆ ਗੁਲਾਬ ਜਾਮਣ ਬਣ ਕੇ ਤਿਆਰ ਹੋਏ ਆ ਜੀ। ਦੇਖੋ, ਤੁਸੀਂ ਬਣਾਉਣ ਲੱਗੇ ਪਹਿਲਾਂ ਧਿਆਨ ਰੱਖਣਾ ਹੈ, ਗੁਲਾਬ ਜਾਮਣ ਛੋਟੇ ਸਾਈਜ਼ ਦੇ ਹੀ ਬਣਾਉਣੇ ਆ। ਸਾਡੇ ਮੇਰੇ ਤੋਂ ਫਿਰ ਵੀ ਥੋੜੇ ਵੱਡੇ ਹੀ ਬਣ ਗਏ, ਉਸ ਟਾਈਮ ਲੱਗਦਾ ਸੀ ਵੀ ਛੋਟੇ ਆ, ਪਰ ਥੋੜੇ ਵੱਡੇ ਹੀ ਬਣ ਗਏ ਸੀ। ਦੇਖ ਲਓ ਤੁਸੀਂ ਸਾਈਜ਼ 'ਚ ਕਿੰਨੇ ਹੋ ਗਏ। ਜਿਹੜੇ ਛੋਟੇ ਸਾਈਜ਼ ਦੇ ਬਣੇ ਸੀ ਉਹ ਬਿਲਕੁਲ ਠੀਕ ਆ।
ਦੇਖੋ ਜੀ, ਸਾਰੇ ਗੁਲਾਬ ਜਾਮਣ ਆਪਾਂ ਨੇ ਡੋਂਗੇ ਦੇ ਵਿੱਚ ਕੱਢ ਲਏ ਆ। ਚਾਸ਼ਨੀ ਵੀ ਪਾ ਦਾਂਗੇ ਆਪਾਂ ਇਹਨਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਮੈਂ ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਣੀ ਆ। ਲਓ ਜੀ, ਇੱਕਦਮ ਸੌਫਟ ਸਪੰਜੀ ਗੁਲਾਬ ਜਾਮਣ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਦੇਖ ਸਕਦੇ ਹੋ ਇੱਕਦਮ ਰਸੀਲੀਆਂ ਗੁਲਾਬ ਜਾਮਣਾਂ ਬਣ ਕੇ ਤਿਆਰ ਹੋਈਆਂ ਜੀ। ਬਹੁਤ ਵਧੀਆ ਗੁਲਾਬ ਜਾਮਣ ਬਣ ਕੇ ਤਿਆਰ ਹੋਈਆਂ ਏ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ ਗੁਲਾਬ ਜਾਮਣ ਬਣਾਉਣ ਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।